ਇਹੀ ਚਾਹੁੰਦੇ ਜੀ ਕਿ ਭਾਈ ਤੂੰ ਚੁੱਪ ਕਰ ਜਾ ਹੁਣ ਤੇ ਤੈਨੂੰ ਅਸੀਂ ਜਿਹੜਾ ਆ ਜਿੱਥੇ ਸਾਡੀਆਂ ਤਾਰਾਂ ਜੁੜੀਆਂ ਹੋਈਆਂ ਨੇ ਆਰਐਸਐਸ ਦੇ ਨਾਲ ਤੇ ਭਾਰਤੀ ਜਨਤਾ ਪਾਰਟੀ ਦੇ ਨਾਲ ਜਿਨ੍ਹਾਂ ਦਾ ਮਨਸੂਬਾ ਆ ਤੇ ਜਿਨ੍ਹਾਂ ਨੇ ਸਾਨੂੰ ਡਾਇਰੈਕਸ਼ਨ ਦਿੱਤੀ ਹੈ ਸੁਧਾਰ ਲੈਣ ਵਾਲਿਆਂ ਨੂੰ ਕਿ ਤੁਸੀਂ ਜਿਹੜਾ ਕਈ ਘਵੜਾ ਆ ਉਸੂਬੀ ਸਿੰਘ ਬਾਦਲ ਦੇ ਵਿਰੋਧੀ ਰੱਖਣਾ ਆ ਹਾਂਜੀ ਇਸ ਕਰਕੇ ਮੇਰੀ ਹੱਥ ਬਨ ਕੇ ਬੇਨਤੀ ਹੈ ਮਰਿਆਦਾ ਨੂੰ ਸਮਝੋ ਜੇ ਸਿੱਖ ਤਨਖਾਹਿਆ ਕਰਾਰ ਦਿੱਤੇ ਜਾਣ ਤੋਂ ਬਾਅਦ ਜਾ ਕੇ ਪੇਸ਼ ਹੋ ਜਾਂਦਾ ਆ ਤੇ ਫਿਰ ਉਹ ਸਮਾਂ ਹੁੰਦਾ ਆ ਜਦ ਤੱਕ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਦਿੱਤੇ ਹੋਏ ਆਦੇਸ਼ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਨਹੀਂ ਹੋ ਜਾਂਦਾ ਉਹਨਾਂ ਚਰ ਉਹ ਜਿਹੜਾ ਆ ਜਨਤਕ ਕਿਸੇ ਸਮਾਗਮ ਦੇ ਵਿੱਚ ਜਾਂ ਜਨਤਕ ਕਿਸੇ ਕਾਰਜ ਦੇ ਵਿੱਚ ਸ਼ਾਮਲ ਨਹੀਂ ਹੋ ਸਕਦਾ ਪਰ ਸੁਖਬੀ ਸਿੰਘ ਬਾਦਲ ਦੇ ਵਿਰੁੱਧ 30 ਅਗਸਤ ਨੂੰ ਜਥੇਦਾਰ ਸਹਿਬਾਨ ਸ੍ਰੀ ਅਕਾਲ ਤਖਤ ਦੀ ਫਸੀਲ ਤੋਂ ਜੇ ਉਹਨਾਂ ਨੂੰ ਤਨਖਾਹ ਇਹ ਇਕਰਾਰ ਦਿੱਤਾ ਉਹ 15 ਘੰਟੇ ਦੇ ਵਿੱਚ 31 ਅਗਸਤ ਨੂੰ ਜਾ ਕੇ ਪੇਸ਼ ਹੋਗੇ। ਉਸ ਤੋਂ ਬਾਅਦ ਉਹਨਾਂ ਦਾ ਜਨਤਕ ਤੌਰ ਤੇ ਵਿਚਾਰਨਾ ਉਹ ਹਰ ਪੱਖੋਂ ਜਿਹੜਾ ਮਰਯਾਦਾ ਪੱਖੋਂ ਬਿਲਕੁਲ ਜਿਹੜਾ ਜਾਇਜ਼ ਹੈ। ਪਰ ਮੈਂ ਇਹ ਵੀ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਸੱਜਣਾ ਦਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲੈਣ ਵਾਲਿਆਂ ਦਾ ਇੱਕ ਬਿਆਨ ਦੇਖਿਆ। ਬੜੀ ਹਰ ਅਨੀ ਹੋਈ। ਪਹਿਲੇ ਤਾਂ ਮੇਰਾ ਸਵਾਲ ਹੈ ਕਿ ਯਾਰ ਤੁਸੀਂ ਠੀਕਾ ਹੀ ਇਸ ਗੱਲ ਦਾ ਲੈ ਲਿਆ ਕਿ ਕਿ ਤੁਸੀਂ ਸੁਖਬੀਰ ਸਿੰਘ ਬਾਦਲ ਦੇ ਵਿਰੋਧੀ ਕਈਆਂ ਕੁਹਾੜੇ ਲੈ ਕੇ ਦੁਆਲੇ ਹੋਏ ਰਹਿਣਾ ਹੈ ਰਾਜਨੀਤੀ ਕਰਨੀ ਆ ਜਮ-ਜਮ ਕੇ ਕਰੋ ਜਿੱਥੇ ਰਾਜਨੀਤੀ ਦੀ ਗੱਲ ਆ ਉਮੀ ਉੱਥੇ ਕਰੋ ਹੁਣ ਪੰਥਕ ਮਰਿਆਦਾ ਵੀ ਤੁਸੀਂ ਸਿਖਾਓਗੇ ਕਿ ਜਿਹੜੇ ਪੰਥਕ ਮਰਿਆਦਾ ਤੋਂ ਵੀ ਹੁਣੇ ਲੋਕ ਜੇ ਮੈਂ ਤਾਂ ਮੋਟੇ ਜੇ ਰੂਪ ਚ ਇਹ ਗੱਲ ਕਹੂੰਗਾ ਔਰ ਜਿਸ ਤਰੀਕੇ ਦੇ ਤੁਸੀਂ ਸਵਾਲ ਉਠਾਏ ਨੇ ਇਹ ਤੁਹਾਡੇ ਜਿਹੜੇ ਆ ਬਿਲਕੁਲ ਗਲਤ ਸਵਾਲ ਨੇ ਆਪਣੇ ਆਪ ਨੂੰ ਜਿਹੜਾ ਪੰਤਕ ਮਰਿਆਦਾ ਜਿਹੜੀ ਹੈ ਉਹਦੇ ਤੋਂ ਜਾਣੂ ਹੋਵੇ ਪਰ ਦੂਸਰੀ ਗੱਲ ਜਿਹੜੀ ਤੁਸੀਂ ਕਹਿੰਦੇ ਜੇ ਕਿ ਸੁਖਬੀਰ ਸਿੰਘ ਬਾਦਲ ਜਨਤਕ ਸਮਾਗਮ ਚ ਸ਼ਾਮਲ ਨਹੀਂ ਹੋ ਸਕਦਾ ਤੁਹਾਡਾ ਤਾਂ ਮਕਸਦ ਹੀ ਇਹੀ ਹੈ ਕਿ ਸੁਖਬੀਰ ਸਿੰਘ ਬਾਦਲ ਬਸ ਪਿਛਲੇ ਕਮਰੇ ਚ ਬੰਦ ਹੋਵੇ ਤੇ ਸਾਡੇ ਮੁਤਾਬਕ ਜਿਹੜਾ ਆ ਉਹ ਸਾਹ ਲਵੇ ਤੇ ਮੈਂ ਬੇਨਤੀ ਕਰਾਂ ਸੁਖਬੀਰ ਸਿੰਘ ਬਾਦਲ ਜੇ ਕੋਈ ਦਰਾਮਾ ਨਹੀਂ ਗਿਆ ਕਿ ਜੇ ਉਹਦੇ ਕੋਲ ਕੋਈ ਗਲਤੀ ਹੋਈ ਹੈ ਕੋਈ ਪੰਥਕ ਅਵਗਿਆਵਾ ਹੋਈਆਂ ਨੇ ਸ੍ਰੀ ਅਕਾਲ ਤਖਸਾਲ ਸਮ ਨੇ ਆਪਣੀ ਪ੍ਰਕਿਰਿਆ ਅ ਜਾਰੀ ਕਰਦੇ ਹੋਏ ਉਹਨਾਂ ਨੂੰ ਤਨਖਾਹਿਆ ਕਰਾਰ ਦਿੱਤਾ ਹੈ। ਔਰ ਜਦੋਂ ਕਿਸੇ ਸਿੱਖ ਨੂੰ ਤਨਖਾਹਿਆ ਕਰਾਰ ਦਿੱਤਾ ਜਾਂਦਾ ਆ ਤੇ ਤਨਖਾਹਿਆ ਕਰਾਰ ਦੇਣ ਦੇ ਜਿਹੜਾ ਵਿਚਲਾ ਸਮਾ ਹੁੰਦਾ ਆ ਜਦ ਤੱਕ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿੱਤੇ ਹੋਏ ਆਦੇਸ਼ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਨਹੀਂ ਹੋ ਜਾਂਦਾ ਉਹਨਾਂ ਚਿਰ ਉਹ ਜਿਹੜਾ ਆ ਜਨਤਕ ਕਿਸੇ ਸਮਾਗਮ ਦੇ ਵਿੱਚ ਜਾਂ ਜਨਤਕ ਕਿਸੇ ਕਾਰਜ ਦੇ ਵਿੱਚ ਸ਼ਾਮਲ ਨਹੀਂ ਹੋ ਸਕਦਾ ਪਰ ਸੁਖਬੀ ਸਿੰਘ ਬਾਦਲ ਦੇ ਵਿਰੁੱਧ 30 ਅਗਸਤ ਨੂੰ ਜਥੇਦਾਰ ਸਹਿਬਾਨ ਨੇ ਸ਼੍ਰੀ ਅਕਾਲ ਤਖਤ ਦੀ ਫਸੀਲ ਤੋਂ ਜੇ ਉਹਨਾਂ ਨੂੰ ਤਨਖਾਹ ਹੀ ਇਕਰਾਰ ਦਿੱਤਾ ਉਹਦੇ 15 ਘੰਟੇ ਦੇ ਵਿੱਚ 31 ਅਗਸਤ ਨੂੰ ਜਾ ਕੇ ਪੇਸ਼ ਹੋ ਗਏ ਉਸ ਤੋਂ ਬਾਅਦ ਉਹਨਾਂ ਦਾ ਜਨਤਕ ਤੌਰ ਤੇ ਵਿਚਰਨਾ ਉਹ ਹਰ ਪੱਖੋਂ ਜਿਹੜਾ ਮਰਿਆਦਾ ਪੱਖੋਂ ਬਿਲਕੁਲ ਜਿਹੜਾ ਜਾਇਜ਼ ਹੈ ਪਰ ਮੈਂ ਇਹ ਵੀ ਦੱਸ ਦਵਾਂ ਤੁਸੀਂ ਵੀ ਅੱਜ ਜ਼ਿਕਰ ਕੀਤਾ ਮੇਰੇ ਬਾਰੇ ਇਸ ਬਿਆਨ ਦੇ ਵਿੱਚ ਤੇ ਜੇ ਵਿਰਸਾ ਸਿੰਘ ਬਲਟੋਹਾ ਜਿਹੜਾ ਆ ਉਹ 30 ਅਗਸਤ ਨੂੰ ਜਿਸ ਦਿਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹਿਆ ਕਰਾਰ ਦਿੱਤਾ ਗਿਆ ਸੀਗਾ ਤੇ ਪੰਥਕ ਮਰਿਆਦਾ ਨੂੰ ਮੁੱਖ ਰੱਖਦਿਆਂ ਹੋਇਆਂ ਪੱਤਰਕਾਰ ਵੱਲੋਂ ਕੀਤੇ ਹੋਏ ਸਵਾਲ ਦੇ ਜਵਾਬ ਦੇ ਵਿੱਚ ਇਹ ਕਹਿੰਦਾ ਆ ਕਿ ਅੱਜ ਠੀਕ ਹੈ ਕਿ ਭਾਵੇਂ ਸੁਖਬੀਰ ਸਿੰਘ ਬਾਦਲ ਮੇਰਾ ਪ੍ਰਧਾਨ ਹੈ ਪਰ ਉਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਰਖਾਈਆ ਕਰਾਰ ਦਿੱਤਾ ਗਿਆ ਆ ਤੇ ਜਦ ਤੱਕ ਸੁਖਬੀਰ ਸਿੰਘ ਬਾਦਲ ਤਖਤ ਤੇ ਪੇਸ਼ ਨਹੀਂ ਹੋ ਜਾਂਦਾ ਉਸ ਪ੍ਰਕਿਰਿਆ 'ਚ ਨਹੀਂ ਨਿਕਲ ਜਾਂਦਾ ਉਹਨਾਂ ਚਿਰ ਮੈਂ ਕੋਈ ਰਾਬਤਾ ਨਹੀਂ ਰੱਖਾਂਗਾ ਔਰ ਉਹ ਮੈਨੂੰ ਇਸ ਗੱਲ ਦੀ ਸੰਤੁਸ਼ਟੀ ਹੈ ਕਿ ਸੁਖਬੀਰ ਸਿੰਘ ਬਾਦਲ 15 ਘੰਟੇ ਦੇ ਵਿੱਚ ਵਿੱਚ 31 ਅਗਸਤ ਨੂੰ ਜਾ ਕੇ ਪੇਸ਼ ਹੋਗੇ ਔਰ ਜਦੋਂ ਸਿੱਖ ਅਜਿਹੇ ਆ ਕਦਮ ਚੁੱਕ ਲੈਂਦਾ ਆ ਉਹ ਅ ਜਿਹੜਾ ਆ ਉਹ ਜਨਤਕ ਸਮਾਗਮਾਂ ਦੇ ਵਿੱਚ ਸ਼ਾਮਲ ਹੋ ਸਕਦਾ ਹੈ ਪਰ ਇਹ ਤੇ ਜਨਤਕ ਸਮਾਗਮ ਵੀ ਨਹੀਂ ਇਹ ਤੇ ਉਹ ਰੋਸ ਸੀਗਾ ਉਹ ਗੁੱਸਾ ਸੀਗਾ ਉਹ ਧਰਨਾ ਸੀਗਾ ਉਹ ਸਰਕਾਰ ਦੇ ਵਿਰੁੱਧ ਪ੍ਰਦਰਸ਼ਨ ਸੀਗਾ ਜਿਹਦੇ ਵਾਸਤੇ ਸ਼ਰਮਣੀ ਕਾਲੀ ਦਲ ਹਮੇਸ਼ਾ ਜਿਹੜਾ ਆ ਇਕ ਡਾਹ ਕੇ ਲੜਦਾ ਰਿਹਾ ਹੈ ਲੋਕਾਂ ਦੇ ਹੱਕਾਂ ਤੇ ਹਿੱਤਾਂ ਲਈ ਜੇ ਕੋਈ ਲੜਿਆ ਤੇ ਉਹ ਸ਼੍ਰੋਮਣੀ ਅਕਾਲੀ ਦਲ ਲੜਿਆ ਹੈ ਅੱਜ ਪੰਜਾਬ ਦੇ ਲੋਕਾਂ ਦੇ ਹੱਕਾਂ ਤੇ ਹਿੱਤਾਂ ਦੇ ਉੱਤੇ ਡਾਕਾ ਮਾਰਿਆ ਹੋਵੇ ਮੌਜੂਦਾ ਭਗਵੰਤ ਮਾਨ ਸਰਕਾਰ ਨੇ ਤੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਤਸੂ ਵੀਰ ਸਿੰਘ ਬਾਦਲ ਚੁੱਪ ਕਰਕੇ ਘਰੇ ਬੈਠੇ ਰਹਿੰਦੇ ਤੇ ਕਦਾ ਚਿਤ ਵੀ ਨਹੀਂ ਹੋ ਸਕਦਾ ਤੇ ਤੁਸੀਂ ਤੇ ਇਹੀ ਚਾਹੁੰਦੇ ਜੀ ਕਿ ਭਾਈ ਤੂੰ ਚੁੱਪ ਕਰ ਜਾ ਹੁਣ ਤੇ ਤੈਨੂੰ ਅਸੀਂ ਜਿਹੜਾ ਆ ਜਿੱਥੇ ਸਾਡੀਆਂ ਤਾਰਾਂ ਜੁੜੀਆਂ ਹੋਈਆਂ ਨੇ ਆਰਐਸਐਸ ਦੇ ਨਾਲ ਤੇ ਭਾਰਤੀ ਜਨਤਾ ਪਾਰਟੀ ਦੇ ਨਾਲ ਜਿਨ੍ਹਾਂ ਦਾ ਮਨਸੂਬਾ ਆ ਤੇ ਜਿਨ੍ਹਾਂ ਨੇ ਸਾਨੂੰ ਡਾਇਰੈਕਸ਼ਨ ਦਿੱਤੀ ਹੈ ਸੁਧਾਰ ਲੈਣ ਵਾਲਿਆਂ ਨੂੰ ਕਿ ਤੁਸੀਂ ਜਿਹੜਾ ਕਈ ਘਵੜਾ ਆ ਉਹ ਸੁਬੀਰ ਸਿੰਘ ਬਾਦਲ ਦੇ ਵਿਰੋਧੀ ਰੱਖਣਾ ਆ ਹਾਂਜੀ ਇਸ ਕਰਕੇ ਮੇਰੀ ਹੱਥ ਬਨ ਕੇ ਬੇਨਤੀ ਹੈ ਮਰਿਆਦਾ ਨੂੰ ਸਮਝੋ ਜੇ ਸਿੱਖ ਤਨਖਾਹਿਆ ਕਰਾਰ ਦਿੱਤੇ ਜਾਣ ਤੋਂ ਬਾਅਦ ਜਾ ਕੇ ਪੇਸ਼ ਹੋ ਜਾਂਦਾ ਆ ਤੇ ਫਿਰ ਉਹ ਵਿਚਰ ਵੀ ਸਕਦਾ ਆ ਹਾਂ ਠੀਕ ਹੈ ਕਿ ਜੇ ਕਿਸੇ ਸਿੱਖ ਨੂੰ ਪੰਥ ਦੇ ਵਿੱਚੋਂ ਛੇਕ ਦਿੱਤਾ ਜਾਵੇ ਤੇ ਫਿਰ ਉਹ ਜਿਹੜਾ ਆ ਉਹਦੇ ਨਾਲ ਕੋਈ ਵੀ ਸਿੱਖ ਕਿਸੇ ਵੀ ਤਰ੍ਹਾਂ ਦੀ ਕੋਈ ਸਾਂਝ ਨਹੀਂ ਰੱਖ ਸਕਦਾ ਇਸ ਕਰਕੇ ਪੰਥਕ ਮਰਿਆਦਾ ਨੂੰ ਸਮਝੋ ਔਰ ਜਿਹੜਾ ਤੁਸੀਂ ਮਖੌਟਾ ਪਾਇਆ ਆ ਇਹਨੂੰ ਲਾਹ ਕੇ ਕਿਰਪਾ ਕਰਕੇ ਪੰਜਾਬ ਦੇ ਹੱਕ ਤੇ ਹਿੱਤ ਚ ਤੇ ਸ਼੍ਰੋਮਣੀ ਅਕਾਲੀ ਦਲ ਦੀ ਉਹ ਸਿਧਾਂਤਕ ਰਾਜਨੀਤੀ ਤੇ ਪਹਿਲਾ ਦਿਨ ਦੀ ਖੇਚਲ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ